ਪੰਜਿਆਂ ਤੇ ਇੱਕ ਦੂਜੇ ਦੇ ਮੂਹਰੇ ਨਹੀਂ ਆਉਣਾ। ਚਲੋ ਚਲੋ, ਬਹੁਤ ਸੋਹਣਾ ਕਾਲੀ। ਚੱਲ ਹਰਮਨ, ਚੱਲ ਲਵਪ੍ਰੀਤ, ਚੱਲ ਰਾਜਵੀਰ, ਚੱਲ। ਵੈਰੀ ਗੁੱਡ, ਵੈਰੀ ਗੁੱਡ, ਬਹੁਤ ਸੋਹਣਾ।
ਚੱਲ ਚੱਲ ਪੁੱਤ, ਅੱਗੇ ਵਧੋ।
ਚੱਲ ਚੱਲ ਚੱਲ, ਕੋਈ ਗੱਲ ਨਹੀਂ। ਇਹ ਨਵਾਂ ਬੱਚਾ ਜੀ ਆਪਣੇ ਕੋਲੇ ਥੋੜਾ ਹਜੇ, ਕਿਉਂਕਿ ਫੋਨਾਂ ਫਾਨਾਂ 'ਚ ਬਾਹਲੇ ਰੁੱਝੇ ਹੋਏ ਸੀ ਨਾ, ਉਹਦਾ ਕਰਕੇ ਹੁਣ ਆਪਾਂ ਫੋਨਾਂ 'ਚੋਂ ਕੱਢ ਕੇ ਇਹਨਾਂ ਨੂੰ ਮਿੱਟੀ ਦੇ ਨਾਲ ਜੋੜ ਰਹੇ ਹਾਂ ਤਾਂ ਕਿ ਆਉਣ ਵਾਲਾ ਸਮਾਂ ਜਿੰਨਾ ਕੁ ਆਪਾਂ ਬਚਾ ਸਕਦੇ ਹਾਂ ਨਾ ਪਨੀਰੀ ਵੀ ਆਪਾਂ ਬਚਾ ਲਈਏ।
ਹਾਂ ਠੀਕ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਸਾਡੀ।
ਤੇ ਬਾਕੀ ਸਿਰੇ ਮੈਨੂੰ ਸਾਰੇ ਬੱਚਿਆਂ ਦੇ ਮਾਪਿਓ ਦਾ ਪੂਰਾ ਸਹਿਯੋਗ ਆ, ਆਪ ਆ ਕੇ ਇੱਥੇ ਛੱਡ ਕੇ ਜਾਂਦੇ ਆਪਣੇ ਕੋਲੇ ਬੱਚੇ।
ਠੀਕ ਹੈ ਸਰ, ਠੀਕ ਹੈ
ਹਾਂ, ਫੋਨ ਕਰ ਕਰ ਵੀ ਸਾਡੇ ਬੱਚਿਆਂ ਨੂੰ ਉਹ ਕਰੋ।
ਵੀ ਹਾਂ ਭਾਈ ਸੰਭਾਲੋ।
ਬੱਚੇ ਬਈ ਬੱਚੇ ਉਨੇ ਕੁ ਰੱਖੇ ਹੋਏ ਆ ਜਿਹੜੇ ਬੱਚੇ ਆਖੇ ਲੱਗ ਜਾਣ। ਪ੍ਰੈਕਟਿਸ ਕਰਾਊ ਜਿੰਨੀ ਮਰਜ਼ੀ ਕਰਾਈ ਜਾਵਾਂ, ਕਦੇ ਇਹਨਾਂ ਨੇ ਜਵਾਬ ਨਹੀਂ ਦਿੱਤਾ।
ਠੀਕ ਹੈ।
ਤੇ ਇੱਕ ਮੇਰੀ ਬੇਨਤੀ ਹੈ ਜੀ ਤੁਹਾਡੇ ਇਹਦੇ ਰਾਹੀਂ ਵੀ ਥੋੜੇ ਬੱਚੇ ਇਹ ਘਰੋਂ ਮੰਨ ਵੀ ਜਿਵੇਂ ਆਹ ਮੁੰਡਾ ਗਾ, ਇਹਦੇ ਡੈਡੀ ਦੀ ਡੈਥ ਹੋਈ ਹੋਈ ਹੈ ਜੀ, ਟਰੈਕਟਰ ਤੇ ਗਿਆ ਸੀਗਾ ਤੂੜੀ ਬਣਾਉਣ।
ਹਾਂਜੀ ਹਾਂਜੀ ਹਾਂ, ਚੈਨਲ ਰਾਹੀਂ। ਹਾਂਜੀ ਹਾਂਜੀ, ਠੀਕ ਹੈ ਜੀ। ਅੱਛਾ ਅੱਛਾ ਜੀ।
ਇਹ ਦੋ ਭਾਈ ਨੇ, ਐਤਕੀ ਅੰਮ੍ਰਿਤ ਵੀ ਛਕ ਲਿਆ, ਬਹੁਤ ਵਧੀਆ ਨੇ ਬੱਚੇ, ਆਗਿਆਕਾਰ ਵੀ ਨੇ।
ਹਾਂਜੀ ਹਾਂ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ
ਤੇ ਇੱਕ ਮੁੰਡਾ ਜਿਵੇਂ ਉਹ ਬੈਠਾ, ਉਹ ਵੀ ਘਰੋਂ ਗਰੀਬ ਨੇਗੇ, ਵਿੱਚ ਘਰਾਂ ਦਾ ਵਧੀਆ ਚੱਲਦਾਗਾ।
ਹਾਂਜੀ ਹਾਂਜੀ
ਜਿਵੇਂ ਮੰਨ ਆਹ ਮੁੰਡਾ ਗਾ, ਇਹਦੇ ਡੈਡੀ ਦੀ ਵੀ ਐਕਸੀਡੈਂਟ ਕਰਨ ਆ ਜੂੜੇ ਵਾਲਾ ਖੜਾ ਗਾ, ਦੋ ਭਾਈ ਨੇ, ਇੱਕ ਇਹਦਾ ਭਾਈ ਆਇਆ ਨਹੀਂ, ਇਹਦੇ ਡੈਡੀ ਦੀ ਵੀ ਡੈਥ ਹੋ ਗਈ ਸੀ ਘਰੋਂ, ਇਹ ਵੀ ਬਹੁਤ ਗਰੀਬ ਹੈ।
ਹਾਂਜੀ ਹਾਂ ਹਾਂਜੀ ਹਾਂਜੀ
ਵੀ ਜੇ ਕਈ ਵਾਰ ਕੋਈ ਦੇਖਦਾ ਨਾ ਵੀ ਬੱਚਿਆਂ ਵਾਸਤੇ ਕੋਈ ਖਾਣ ਪੀਣ ਨੂੰ ਸਿੱਧਾ ਡਾਇਰੈਕਟ ਜਾਂ ਤੁਹਾਡੇ ਨਾਲ ਕੰਟੈਕਟ ਕਰਕੇ ਵੀ ਆਪਾਂ ਨੂੰ, ਤਾਂ ਕਿ ਆਪਾਂ ਆਉਣ ਵਾਲਾ ਇੰਨੇ ਕੁ ਨੂੰ ਸਾਂਭ ਲਈਏ ਹਨਾ।
ਹਾਂ ਠੀਕ ਹੈ ਜੀ ਸਰ ਜੀ। ਹਾਂ, ਪਿੰਡ ਬਾਦਰਾ ਆ ਗਿਆ ਜੀ।
ਹਾਂ, ਪਿੰਡ ਬਾਦਰਾ ਜੀ।
ਠੀਕ ਹੈ ਸਰ ਜੀ।
ਤੇ ਬਾਕੀ ਸਿਰੇ ਦੇਣ ਸਾਰੀ ਕੋਟਦੂਨੇ ਨਗਰ ਦੀ, ਆਪਣੇ ਲਵੇ ਲਾਉਣੇ ਭੈਣੀ ਫੱਤਾ ਹੋ ਗਿਆ, ਅਸਪਾਲ ਕਲਾਂ ਵਾਲੇ ਹੋ ਗਏ ਹਨਾ।
ਅੱਲਾ ਵਿਦਾਉਣਾ ਨਾਲ। ਠੀਕ ਹੈ ਜੀ।
ਮੇਰੇ ਪਿੰਡ ਦਾ ਵੀ ਬਹੁਤ ਵਧੀਆ ਸਹਿਯੋਗ ਆ ਜੀ ਮੈਨੂੰ, ਤੇ ਹਾਂ ਬਹੁਤ ਸਹਿਯੋਗ ਆ।
ਹਾਂਜੀ ਠੀਕ ਹੈ ਸਰ ਜੀ, ਠੀਕ ਹੈ। ਪਿੰਡ ਦਾ ਤਾਂ ਹੁਣ ਹੀ ਹੁੰਦਾ ਜੀ। ਹਾਂ,
ਬਾਕੀ ਇਸੇ ਕਰਕੇ ਜੀ ਆਪਦੇ ਕੰਮਾਂ ਵਾਸਤੇ ਆਪਾਂ ਭੱਜੇ ਫਿਰਦੇ ਆ।
ਇਹ ਅੱਧਾ ਕਿੱਲਾ ਛੱਡਿਆ ਜੀ ਮੈਂ ਸੁਣਿਆ ਤੁਸੀਂ ਬੱਚਿਆਂ ਦੀ ਪ੍ਰੈਕਟਿਸ ਵਾਸਤੇ ਜੀ, ਕਸਰਤਾਂ ਕਰਵਾਉਣ ਵਾਸਤੇ।
ਹਾਂ ਹਾਂ, ਅੱਧੇ ਕਿੱਲੇ ਦੇ ਲਗਭਗ ਹੀ ਹੈ ਜੀ ਇਹ। ਹਾਂ ਹਾਂ, ਹੁਣ ਇਧਰੋਂ ਚੱਕ ਕੇ ਜੀ ਇਹ ਮੈਂ ਨਾ ਉਹ ਸਾਈਡ ਤੇ ਲੈ ਕੇ ਆਣਾ, ਉੱਥੇ ਪਹੀ ਆਉਂਦੀ ਆਪਣੀ, ਉਹ ਪਹੀ ਤੇ ਉੱਥੇ ਮੈਂ 3-4 ਕਨਾਲਾਂ ਉੱਧਰ ਛੱਡਣੀਆਂ ਨੇ ਬੱਚਿਆਂ ਵਾਸਤੇ।
ਅੱਛਾ, ਠੀਕ ਹੈ ਸਰ ਜੀ, ਠੀਕ ਹੈ ਸਰ। ਹਾਂਜੀ ਹਾਂਜੀ ਹਾਂਜੀ,
ਕੋਈ ਗੱਲ ਨਹੀਂ ਵੀ ਆਪਾਂ ਸਾਰਾ ਦਿਨ ਹੀ ਭੱਜੇ ਫਿਰਦੇ, ਜੇ ਅੱਧਾ ਕਿੱਲਾ ਘੱਟ ਹੁੰਦਾ ਫੇਰ ਵੀ ਮੈਂ ਸਾਰਦੀ ਹਨਾ।
ਠੀਕ ਹੈ, ਬਿਲਕੁਲ ਸਰ, ਚੰਗਾ, ਠੀਕ ਹੈ ਸਰ।
ਹਾਂ ਚੱਲ, ਗੌਰ ਨਾਲ, ਗੌਰ ਨਾਲ, ਜੈ ਪਾਰ ਪੂਰਾ, ਗੌਰ ਨਾਲ ਸਰ, ਇੱਕ ਮਿੰਟ ਖੜ ਕੇ ਚੱਲ, ਬਸ ਇੱਥੇ ਚੱਲੋ। ਬਹੁਤ ਸੋਹਣਾ, ਵੈਰੀ ਗੁੱਡ। ਜੈਦੀਪ ਪੇਟ ਥੱਲੇ, ਸਾਈਡ, ਮੋਢਿਆਂ ਦਾ ਜ਼ੋਰ ਨਹੀਂ ਬਾਹਲਾ ਮਾਰਨਾ। ਚੱਲ ਚੱਲ, ਬਹੁਤ ਸੋਹਣਾ, ਬਹੁਤ ਬਹੁਤ ਇੱਕ ਖਿੱਚ ਕੇ। ਚਲੋ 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 ਚਲੋ, ਚੱਲ ਵੀਰੇ, ਚੱਲ ਵੀ ਪੂਰਾ ਫਾਸਟ, ਜਮਾ ਬਹਿ ਕੇ ਉੱਠਣਾ। ਚੱਲ ਚੱਲ, ਹੱਸਣਾ ਨਹੀਂ ਓਏ। ਵੈਰੀ ਗੁੱਡ, ਥੱਲੇ ਬਹਿਣਾ। ਜੈਦੀਪ ਬੈਠਦਾ ਨਹੀਂ ਹੈਗਾ ਤੂੰ। ਚੱਲ ਵੀ ਚੱਲ ਸਰ, ਚੱਲ, ਕੋਈ ਨਾ, ਆ ਜਾ ਆ ਜਾ ਆ ਜਾ ਆ ਜਾ। ਆ ਗਿਆ ਬੰਦਾ ਤੇਰੇ ਮਗਰ, ਬਹਿ ਕੇ।
ਬਹਿ ਕੇ, ਬਹਿ ਕੇ, ਬਹਿ ਕੇ। ਚੱਲ ਚੱਲ ਚੱਲ, ਵੈਰੀ ਗੁੱਡ, ਵੈਰੀ ਗੁੱਡ, ਬਹੁਤ ਸੋਹਣਾ।